ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਦੇਖੋ ਦਿਨ ਕਿੰਨਾ ਸੋਹਣਾ ਹੋ ਗਿਆ। ਮੈਂ ਲੱਗਾ ਸੀ ਕਿਚਨ ਦੀ ਮਾੜੀ ਜਿਹੀ ਮੈਂ ਸਫਾਈ ਕਰਦੇ, ਭਾਂਡੇ ਭੁੰਡੇ ਚੱਕਦੇ ਆ। ਭਾਂਡੇ ਚੱਕ ਕੇ ਤੇ ਫਿਰ ਆਪਾਂ ਚਾਹ ਪੀਵਾਂਗੇ। ਚਾਹ ਪੀਣ ਤੋਂ ਬਾਅਦ ਫਿਰ ਆਪਾਂ ਉਹੀ ਕੰਮ ਤੇ ਉਹੀ ਆਪਣੇ ਹੈਗੇ, ਆਪਾਂ ਕੰਮ ਦੀ ਤਿਆਰੀ ਕਰਾਂਗੇ ਫਿਰ। ਅੱਜ ਹੈਗਾ ਸਾਡਾ ਜਾਣ ਦਾ ਹੈਗਾ ਲੰਬਾ ਟੂਰ, ਥੋੜਾ ਜਿਹਾ ਬਾਹਰ ਗੇੜਾ ਕੱਢ ਕੇ ਜਾਣ ਆਉਣ ਦਾ। ਤੇ ਤੁਹਾਨੂੰ ਵੀ ਸੈਰ ਕਰਾਵਾਂਗੇ ਆਪਾਂ ਕਿੱਧਰ ਨੂੰ ਚੱਲੇ ਆ, ਤੇ ਸਾਰੀ ਵੀਡੀਓ ਨੂੰ ਦੇਖਦੇ ਰਹੋ। ਮੈਂ ਭਾਂਡੇ ਚੱਕ ਕੇ ਤੇ ਬਾਹਰ ਦੇਖੋ ਕਿੰਨੀ ਸੋਹਣੀ ਧੁੱਪ ਨਿਕਲੀ ਹੋਈ ਅੱਜ ਤਾਂ। ਤੇ ਪਤਾ ਨਹੀਂ ਹੁਣ ਇਹ ਕਿੰਨੇ ਚਿਰ ਰਹੇਗੀ, ਸਾਰਾ ਦਿਨ ਦੀ ਧੁੱਪ ਆ ਜਾਂ ਇਹ ਹੈਗੀ ਆ ਅੱਜ ਅੱਧੇ ਦਿਨ ਦੀ ਧੁੱਪ ਆ। ਚਲੋ ਜੀ, ਹੁਣ ਮੈਂ ਭਾਂਡੇ ਧੋ ਕੇ ਤੇ ਅੱਜ ਆਪਣਾ ਖਾਣਾ ਪੀਣੇ ਦਾ ਸਾਡੇ ਕੋਲ ਮੈਨੂੰ ਲੱਗਦਾ ਕੋਈ ਟਾਈਮ ਹੈ ਨਹੀਂ ਬਣਾਉਣ ਦਾ ਅੱਜ। ਅੱਜ ਖਾਣੇ ਪੀਣੇ ਦਾ ਪਤਾ ਨਹੀਂ, ਮੈਨੂੰ ਲੱਗਦਾ ਤਾਂ ਹੈ ਨਹੀਂ ਟਾਈਮ ਸਾਡੇ ਕੋਲ ਅੱਜ ਹੈਗਾ ਬਣਾਉਣ ਦਾ, ਤੇ ਆਣ ਕੇ ਆਪਾਂ ਸ਼ਾਮ ਨੂੰ ਹੀ ਦੇਖਾਂਗੇ। ਇਹ ਨਹੀਂ ਪਤਾ ਬਾਹਰ ਨੂੰ ਚੱਲੇ ਤੇ ਬਾਹਰੋਂ ਖਾ ਆਈਏ, ਤੇ ਇਹ ਨਹੀਂ ਹੈਗਾ ਹੁਣ ਪਤਾ ਵੀ ਘਰੇ ਆ ਕੇ ਹੀ ਬਣਾਉਣਾ ਆ। ਇਹ ਤੁਹਾਨੂੰ ਨਾਲ ਦੀ ਨਾਲ ਮੈਂ ਦੱਸੂੰਗੀ ਜਿਵੇਂ ਜਿਵੇਂ ਅਸੀਂ ਗਾਂਹ ਦੀ ਗਾਂਹ ਤੁਰੇ ਜਾਵਾਂਗੇ। ਅੱਜ ਆਪਾਂ ਸ਼ਾਮ ਤੱਕ ਇਹੀ ਕੁਝ ਕਰਨਾ, ਗੇੜੇ ਹੀ ਕੱਢਣੇ ਆ ਬਸ। ਚਲੋ ਜੀ, ਹੁਣ ਮੈਂ ਭਾਂਡੇ ਟਿਕਾ ਕੇ ਤੇ ਪੀ ਲਈਏ ਚਾਹ। ਚਾਹ ਪੀਣ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਕੰਮ ਨੂੰ। ਤੇ ਰਾਜਾ ਮੇਰਾ ਬੈਠ ਗਿਆ ਜਾ ਕੇ ਟਿਕ ਕੇ, ਕਿਉਂਕਿ ਉਹਨੂੰ ਖਾਣਾ ਮਿਲ ਗਿਆ, ਪਾਣੀ ਮਿਲ ਗਿਆ। ਮੇਰੀ ਕਬਰਡ ਦੇ ਵਿੱਚ ਭਾਂਡੇ ਕਿਹੜੀ ਚ ਜਾਣੇ ਤੇ ਜਾਣਗੇ। ਸਵੇਰ ਦਾ ਟਾਈਮ ਤੇ ਆਪਾਂ ਚੱਲੇ ਹੁਣ ਕੰਮ ਤੇ। ਆਪਾਂ ਚੱਲੇ ਮੋਟਰਵੇ ਤੇ, ਦੇਖ ਲਓ ਆਪਾਂ ਪੈ ਗਏ ਮੇਨ ਰੋਡ ਦੇ ਉੱਤੇ ਤੇ ਹੁਣ ਚੱਲ।
ਆਪਾਂ ਪੈ ਗਏ ਮੋਟਰਵੇ ਦੇ ਰਾਹ ਹੁਣ। ਹੁਣ ਚੱਲੇ ਆ ਆਪਾਂ ਆਪਣੀ ਮੰਜ਼ਿਲ ਵੱਲ ਨੂੰ ਵਧਦੇ। ਤੇ ਟ੍ਰੈਫਿਕ ਥੋੜੀ ਜ਼ਿਆਦਾ ਲੱਗ ਰਹੀ ਹੈ ਇਸ ਵੇਲੇ ਇੱਥੇ। ਪਰ ਇਸ ਵੇਲੇ ਟ੍ਰੈਫਿਕ ਹੁੰਦੀ ਨਹੀਂ, ਪਰ ਅੱਜ ਥੋੜੀ ਟ੍ਰੈਫਿਕ ਜ਼ਿਆਦੇ ਆ। ਕਾਰਨ ਪਤਾ ਨਹੀਂ ਕੀ ਆ।
ਛੁੱਟੀਆਂ ਬੱਚਿਆਂ ਨੂੰ ਸਕੂਲਾਂ ਚੋਂ।
ਬੱਚਿਆਂ ਨੂੰ ਇਹ ਵੀ ਹੋ ਸਕਦਾ ਇੱਕ ਕਾਰਨ ਕਿ ਬੱਚਿਆਂ ਨੂੰ ਸਕੂਲਾਂ ਨੂੰ ਛੁੱਟੀਆਂ ਨੇ। ਤੇ ਤੁਸੀਂ ਦੇਖ ਲਓ ਆਲੇ ਦੁਆਲੇ ਕਿੰਨੀ ਸੋਹਣੀ ਗ੍ਰੀਨਰੀ ਆ।
ਹੁਣ ਚੱਲੇ ਅਸੀਂ ਸਟਿਲ ਹਜੇ ਮੋਟਰਵੇ ਤੇ ਹੀ ਜਾਂਦੇ ਆ ਤੇ ਆਪਾਂ, ਮੈਂ ਤਾਂ ਹੋ ਗਈ ਬੋਰ ਇੱਥੇ, ਹਨਾ। ਮੇਰਾ ਜਿਹੜਾ ਡਰਾਈਵਰ ਆ ਨਾ, ਇਹ ਆਪਣੇ ਗਾਣੇ 'ਚ ਮਸਤ ਆ ਤੇ ਇਹ ਬੋਲਦਾ ਹੀ ਨਹੀਂ। ਤੇ ਹੁਣ ਮੈਨੂੰ ਕੁਝ ਲੱਭਾ ਨਹੀਂ, ਕੁਝ ਲੱਭਿਆ ਤੇ ਹੁਣ ਮੈਨੂੰ ਲੱਭਾ ਤਾਂ ਪੌਪਕੌਰਨ। ਹੁਣ ਆਪਾਂ ਇਹਨਾਂ ਨੂੰ ਬੈਠੇ ਬੈਠੇ ਨੇ, ਜਿੰਨਾ ਚਿਰ ਆਪਣੀ ਬਾਟ ਪੂਰੇ ਤੱਕ ਪਹੁੰਚਦੇ ਨੇ, ਓਨਾ ਚਿਰ ਆਪਾਂ ਖਾਵਾਂਗੇ ਪੌਪਕੌਰਨ।
ਦੂਜੇ ਤੇ ਇਲਜ਼ਾਮ ਲਾ ਦਿਓ ਕਿ ਮੇਰੇ ਨਾਲ ਬੋਲਦਾ ਨਹੀਂ। ਪੌਪਕੌਰਨ ਖਾਣ ਦੀ ਆਪ ਦੀ ਉਹ ਸੀਗੀ ਕਿ ਮੈਂ ਪੌਪਕੌਰਨ ਖਾਣੇ ਨੇ।
ਪੌਪਕੌਰਨ। ਡਰਾਈਵਰ ਕਹਿੰਦਾ ਮੈਂ ਨਹੀਂ ਤੇਰੇ ਨਾਲ ਗੱਲਾਂ ਕਰਨੀਆਂ।
ਆਹੋ, ਪੌਪਕੌਰਨ ਖਾਣ ਦਾ ਬਹਾਨਾ ਵਾ, ਡਰਾਈਵਰ ਨੇ ਗੱਲਾਂ ਨਹੀਂ ਕਰਨੀਆਂ।
ਲੈ ਹੋਰ ਬੋਰ ਤਾਂ ਹੋਏ ਪਏ, ਹੁਣ ਘੰਟਾ ਹੋ ਗਿਆ ਤੁਰਿਆਂ ਨੂੰ ਤੇ ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਹੀ ਨਹੀਂ ਲੱਭਦੀ। ਫਿਰ ਆਪਾਂ ਹੁਣ ਕੁਛ, ਮੇਰਾ ਤਾਂ ਪੱਕਾ ਖਾਣ ਨੂੰ ਕੋਈ ਚਾਹੀਦਾ ਹੁੰਦਾ ਜਦੋਂ ਆਪਾਂ ਬੋਰ ਹੋ ਗੱਲਾਂ ਮੁੱਕ ਗਈਆਂ, ਜਾਂ ਮੈਂ ਸੌਂ ਜੂੰ ਗੱਡੀ 'ਚ ਤੇ ਜਾਂ ਆਪਾਂ ਮੂੰਹ ਚਲਾਵਾਂਗੇ, ਜਾਂ ਗੱਲਾਂ ਦੇ ਨਾਲ ਮੂੰਹ ਚਲਾਵਾਂਗੇ ਜਾਂ ਖਾਣ ਦੇ ਨਾਲ।
ਗੱਲਾਂ ਮੁੱਕ ਗਈਆਂ।
ਹਲਾ ਬੋਲ ਨਾ, ਦੇਖੇ ਇਹਨੂੰ ਗੱਲ ਹੀ ਨਹੀਂ ਕੋਈ ਆਉਂਦੀ, ਗੱਲ ਹੀ ਨਹੀਂ ਕੋਈ ਆਉਂਦੀ।
ਆਹੋ। ਆਹ ਦੇਖ ਲਓ, 10 ਮਿੰਟ ਦੇ ਵਿੱਚ ਸਾਰਾ ਲਿਫਾਫਾ ਖਾਲੀ ਕਰਤਾ। ਅਜੇ ਬੋਰ ਆ। ਵੀ ਜੇ ਤੂੰ ਬੋਰ ਆ ਤਾਂ ਹੌਲੀ ਹੌਲੀ ਖਾ ਇਹਨੂੰ। 10 ਮਿੰਟ ਨਹੀਂ ਲਾਏ ਹੈਗੇ।
ਸਾਲਟ ਐਂਡ ਮਿੱਠੇ ਤੇ ਨੂਣ ਵਾਲੇ ਸੀ। Very nice. ਨਿਬੇੜ ਤਾਂ ਖਾਲੀ ਕਰਤਾ ਨਾ ਆਪਾਂ।
ਹਾਂ, ਸਾਡੀ ਹੁਣ ਸਪੀਡ ਵੀ ਘਟ ਗਈ ਇੱਥੇ। ਸਪੀਡ ਹੋ ਗਈ 50 ਦੀ, ਇਸ ਤੋਂ ਉੱਪਰ ਜਾ ਨਹੀਂ ਸਕਦੇ ਹੈਗੇ।
ਹੁਣ ਆਪਾਂ ਨੂੰ ਲੱਗੂ ਹੋਰ ਲੱਗੂਗਾ।
ਸਾਡਾ ਟਾਈਮ ਹੋਰ ਲੱਗੂਗਾ।
ਇਹ ਹੋ ਗਿਆ ਆਪਣਾ ਲੰਚ ਤੇ ਆਪਾਂ ਜਿਹੜਾ ਹੁਣ ਇੱਕ ਹੋਰ ਖਾਣਾ ਹੈ, ਲੰਚ ਖਾਵਾਂਗੇ ਜਾਂ ਆਪਾਂ ਸ਼ਾਮ ਦਾ ਖਾਣਾ ਖਾਵਾਂਗੇ, ਉਹ ਤੁਹਾਨੂੰ ਦਿਖਾਊਂ ਬਾਅਦ ਚ ਜਾ ਕੇ।
Very healthy, very healthy lunch ਸੀਗਾ ਇਹ।
ਪਰ ਹੁਣ ਇਹ ਲੰਚ ਹੋ ਗਿਆ, ਗੱਡੀ 'ਚ ਤਾਂ ਇਹ ਜਿਹਾ ਹੀ ਹੈ। ਤੇ ਹੁਣ ਆਪਾਂ ਗਾਂਹ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਹੋਰ ਕੀ ਕਰਦੇ ਆਪਾਂ।
ਅਸੀਂ ਆ ਗਏ ਤੇ ਹੁਣ ਸਾਨੂੰ ਰਸਤੇ 'ਚ ਆ ਗਿਆ ਫੋਨ ਕਿ ਜਾਂਦੇ ਜਾਂਦੇ ਚਾਹ ਪੀ ਕੇ ਜਾਇਓ। ਤੇ ਹੁਣ ਅਸੀਂ ਲਾਵਾਂਗੇ ਬ੍ਰੇਕਾਂ, 5 ਮਿੰਟਾਂ ਤੱਕ ਉੱਥੇ ਪਹੁੰਚਣਾ ਤੇ ਫਿਰ ਚਾਹ ਪੀ ਕੇ।
ਚਾਹ ਦੇ ਨਾਲ ਇਹ ਵੀ ਦੇਖਣਾ ਵੀ ਕੀ ਮਿਲਦਾ, ਵੀ ਖਾਣ ਨੂੰ ਕੀ ਮਿਲਦਾ।
ਇਹ ਤਾਂ ਹੁਣ ਸਰਪ੍ਰਾਈਜ਼ ਆ, ਚਾਹ ਨਾਲ ਕੀ ਮਿਲਦਾ ਖਬਰ, ਕੀ ਪਤਾ ਫੋਕੇ ਮਿਲ ਜੇ, ਬਿਸਕੁਟ ਵੀ ਨਾ ਮਿਲਣ।
ਚਲ ਜਾ ਕੇ ਦੇਖਦੇ ਹੁਣ ਆਪਾਂ।
ਇਹ ਹੁਣ ਜਾ ਕੇ ਪਤਾ ਲੱਗੂਗਾ। ਚਾਹ ਬਣ ਗਈ, ਸਰਪ੍ਰਾਈਜ਼ ਹੈਗਾ ਆਪਣਾ ਸਮੋਸੇ ਲਿਆਉਣੇ ਵਾਲੇ ਨੇ ਸਾਡੇ ਰਾਘਵ ਜੀ।
ਗਰਮ ਗਰਮ ਪੀਓ ਚਾਹ, ਨਾਲ ਖਮਾਓ ਸਮੋਸੇ।
ਗਰਮ ਗਰਮ ਚਾਹ ਨਾਲ ਖਾਓ ਸਮੋਸੇ।
ਬ੍ਰੇਕ ਹੋਈ ਆ।
ਇਹ ਸਵਾਨ, ਬਲੈਕ ਸਵਾਨ ਨੇ, ਇੱਥੋਂ ਪਹਿਲਾਂ ਲੱਗਦਾ ਚਲੇ ਗਈਆਂ ਸੀਗੀਆਂ, ਕਿਤੇ ਹੋਰ ਲੈ ਗਏ ਸੀ ਇਹਨਾਂ ਨੂੰ। ਹੁਣ ਵਾਪਸ ਆਈਆਂ ਨੇ, ਬਹੁਤ ਮਹੀਨਿਆਂ ਬਾਅਦ ਵਾਪਸ ਮਿਲੀਆਂ ਨੇ, ਦੇਖੀਆਂ ਨੇ ਇੱਥੇ ਹੁਣ ਇਹ। ਪਰ ਕਾਫੀ ਹਫ਼ਤਿਆਂ ਤੋਂ ਇੱਥੇ ਦਿਖ ਨਹੀਂ ਸੀ ਰਹੀਆਂ। ਹੁਣ ਬੇਬੀ ਲੈ ਕੇ ਵੀ ਨਾਲ ਆਈਆਂ ਨੇ, ਚਾਰ ਬੇਬੀ ਨੇ, ਦੋ ਆਪ ਨੇ, ਇੱਕ ਕਿਤੇ ਹੋਰ ਚਲੀ ਗਈ ਉੱਧਰ ਹੁਣ।
They count the swans there now, aren't they?
Yeah, it's back after a long time.
Yeah.
I never seen the last couple of months. They all gone. They come back now.
Yeah, 'cause people stop eating them, probably.
I don't know. You know, what.
No,
ਸ਼ਾਮ ਦੇ ਵੱਜ ਗਏ 7, ਸੂਰਜ ਲੱਗਿਆ ਛਿਪਣ। ਤੇ ਹੁਣ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀ ਤੇ ਆਪਾਂ ਮਿਲਾਂਗੇ ਕੱਲ੍ਹ ਨੂੰ। ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।